ਪਤਾ ਨਿਆਣੇ ਗਏ ਨਹੀਂ।
ਚਾਰ ਚਾਰ ਦੰਦ ਆ।
ਨਹੀਂ ਦੇਖਣ ਦਾ ਹੱਕ ਬਣਦਾ ਕੋਈ ਪਿੱਛੇ ਨਾ। ਆਲਾ ਕਹਿੰਦਾ, ਆਲਾ ਕਹਿੰਦਾ ਕੰਜਰ ਦਾ ਸੌਦਾ ਕਰਾਇਆ ਸੀ ਤੇ ਦੇਖਿਆ ਨਹੀਂ।
ਹਾਂ, ਬਚੇ ਨੇ ਹਜੇ ਤਾਂ।
ਹਾਂਜੀ ਹਾਂਜੀ।
ਹਾਂ,
ਕਿਉਂ ਪਟੜੇ ਤੇ ਚੜੀਏ, ਕਿਉਂ ਕੰਜਰ ਕਹਾਈਏ? ਗੱਲ ਹੱਕ ਦੀ ਕਰੋ, ਲਓ ਨਾਲ ਰੱਬ ਲੱਗਦੀ ਕਰੋ। ਹਾਂਜੀ, ਕੀ ਮੰਗਦਾ ਬਾਈ?
ਇਹਦਾ ਬਾਈ ਮੈਂ ਪੰਦਰਾਂ ਹਜ਼ਾਰ ਰੁਪਇਆ ਮੰਗਦਾ ਜੋੜੀ ਦਾ।
ਬਾਈ ਨੇ ਕੀ ਲਾਇਆ?
ਪੁੱਛ ਲਓ ਜੀ।
ਬਾਈ ਦਾ ਛੇ ਹਜ਼ਾਰ ਲਾਉਂਦਾ ਦੋਨਾਂ ਦਾ।
ਦੋਵਾਂ ਦੇ ਹੀ? ਨਾ ਬਈ ਦੇ ਨਹੀਂ ਮੈਂ ਕਿਵੇਂ ਨਾ ਸਾਡੇ ਛੇ ਵੀ ਨਹੀਂ।
ਸਾਢੇ ਛੇ ਕਰ ਲਾ, ਸੱਤ ਦੇ ਪੁੱਛ ਲਾ।
ਮੈਂ ਨਹੀਂ ਇਹ ਗੱਲ ਕਹਿ ਸਕਦਾ, ਮੈਂ ਜੁੱਤੀਆਂ ਦਾ ਸੀਰੀ ਹੋ ਜੂ।
ਨਹੀਂ ਹੁੰਦਾ, ਜਮਾ ਨਹੀਂ ਹੁੰਦਾਗਾ।
ਨਾ ਜੀ ਪੱਕੀਆਂ ਪਹਿਲਾਂ ਮੇਰੇ ਪੈਣਗੀਆਂ,
ਚਲ ਅੱਠ ਦੇ ਕਰ ਦਿੰਦੇ ਆ।
ਉਹ ਤਾਂ ਮੈਂ ਮੇਰੀ ਮਰਜ਼ੀ ਨਾਲ ਕਰਨੇ ਨੇ, ਇਹਨੂੰ ਵੀ ਦੱਬ ਘੁੱਟ ਕੇ ਖੜਾਉਂ ਨਾ, ਮੇਰੀ ਮਰਜ਼ੀ ਤੇ ਖੜੇ ਤਾਂ ਗੱਲ ਕਰੀਏ।
ਅੱਠ ਦੇ
ਦੇਖ ਝੱਟ ਬਾਬਿਆਂ ਦੀ ਨਾ, ਤੇਰੀ ਮਰਜ਼ੀ ਨਹੀਂ ਚੱਲਣੀ।
ਦੇਖ ਲਈ, ਅੱਠ ਕਹਿ ਤੂੰ ਹੁਣ ਕਿੰਨੇ ਛੱਡਣੇ ਆ? ਕਿੰਨੇ ਛੱਡਣੇ ਆ?
ਮੈਂ ਤਾਂ ਮੇਰੀ ਮਰਜ਼ੀ ਨਾਲ ਦੇਊਂਗਾ, ਨਾ ਇਹਨੂੰ ਪੁੱਛਾਂ, ਇਹਨੂੰ ਖੜਾਉਂ ਗੱਲ ਤੇ ਕੋਈ ਸਿਖਾਇਆ ਨਹੀਂ, ਮੈਂ ਇਹਦਾ ਬੋਲ ਮਾਰ ਕੇ ਬੁਲਾਇਆ। ਕਿਉਂ ਬਈ? ਦੇਖ ਰੱਬ ਲੱਗਦੀ ਗੱਲ,
ਹੁਣ ਇਹ ਦੂਆ ਤੁਸੀਂ ਲਿਆ ਯਾਰ
ਚਾਹੇ ਕੁਛ ਵੀ ਹੈ।
ਤੂੰ ਲੱਗੇ ਮੁੱਲ
ਨਾ ਯਾਰ, ਨੇੜੇ ਲੱਗਦੀ ਜੀ ਗੱਲ ਕਰ।
ਜੇ ਜੇ ਕਰ ਲਾ।
ਦੇ ਆਪਾਂ ਤਾਂ ਕਹਿਤਾ ਬਾਈ, ਬੜਾ ਕਰਦਾ ਪੰਜ ਸੌ ਘੱਟ ਦੇ ਦੇ।
ਕੀ ਬੜਾ
ਛੱਡਣੇ ਕਿੰਨੇ ਦੇ ਆ? ਸਹੀ ਸੀ ਯਾਰ।
ਬਸ ਛੱਡ ਦੇ, ਚੌਦਾਂ ਦੇ ਲੈ ਜਾ ਯਾਰ, ਖੋਲ।
ਰਾਜੂ ਬੋਲਦੇ ਕੋ, ਹੁਣ ਤਾਂ ਨੇੜੇ ਲੱਗੀ ਪਈ ਆ ਗੱਲ।
ਤੂੰ ਸਾਢੇ ਨੌ ਦੇ ਪਾ ਦੇ ਸਾਢੇ ਨੌ ਦੇ ਪਾ ਦੇ ਯਾਰ, ਬਗਾ ਸਾਢੇ ਨੌ ਦੇ ਪਾ ਦੇ ਦੋਨੇ ਹੀ।
ਮੈਂ ਤਾਂ ਮੇਰੇ ਤਾਂ ਰੰਗ ਚ ਨੇ ਵੀ ਇੰਨੇ ਦੇ ਵਿਕਣਗੇ,
ਚੱਕ ਵੇਖ।
ਮੇਰੇ ਮੇਰੇ ਤਾਂ ਰੰਗ ਚ ਨੇ ਵੀ ਇੰਨੇ ਦੇ ਵਿਕਣਗੇ।
ਬਸ ਗੱਲ ਖਤਮ ਆ।
ਮੇਰੀ ਗੱਲ ਤੇ ਅਸਰ ਤਾਂ ਕਰਨ ਵੀ ਬਾਈ ਸਾਨੂੰ ਜਿੰਨੇ ਦੇ ਲੈ ਦੇਗਾ ਮਨਜ਼ੂਰ ਨੇ, ਜੇ ਤਾਂ ਮਨਜ਼ੂਰ ਕਰੋ। ਜੇ ਇਹਨੂੰ ਘਟਦਾ ਦਿਖਿਆ ਸੌਦਾ, ਇਹ ਵੀ ਯਾਰ ਦੀ ਅੜੀ ਹੈ, ਮੈਂ ਜੋ ਕੁਛ ਕਮਾਇਆ ਉਰੇ ਹਜ਼ਾਰ ਬਾਰਾਂ ਸੌ ਪੱਲਿਓਂ ਦੇ ਕੇ ਜਾਊਂ।
ਨਹੀਂ ਨਹੀਂ,
ਜੇ ਇਹ ਕਹੂਗਾ ਮੇਰੇ ਘੱਟ ਵਿਕ ਗਏ, ਦੇਖ ਵੀ ਓ ਚੱਲ
ਪੱਲੇ ਬਾਲੇ ਦਿੰਦਾ ਕਰਨਾ
ਆਹ ਤਾਂ ਆਰ ਪਾਰ ਦੇ ਨੇ ਕੰਮ ਇਹਦੇ ਤਾਂ।
ਮੈਂ ਤਾਂ ਯਾਰ ਗੱਲ ਸੁਣ, ਮੈਂ ਤਾਂ ਚਾਹੇ ਲੁੱਟਿਆ ਗਿਆ ਕੁੱਟਿਆ ਗਿਆ, ਜ਼ਬਾਨ
ਹਰ ਵੀਡੀਓ 'ਚ ਪੱਲੇ ਦਿੰਦਾ।
ਕੁਛ ਹੋ ਜੇ ਜੋ ਮਰਜੀ ਆ,
ਦਾ ਮੁੱਲ ਹੈ। ਕਿਉਂ ਜੀ? ਇਹ ਜ਼ਬਾਨ ਦੇ ਮੁੱਲ ਹੁੰਦੇ ਨੇ। ਜੇ ਤਾਂ ਬੰਦੇ ਨੂੰ ਵਿੱਚ ਨਾ ਕਰੇ, ਜੇ ਵਿੱਚ ਕਰੇ ਤਾਂ ਉਹਦੀ ਗੱਲ ਤੇ ਅਸਰ ਕਰੇ।
ਅਸਰ ਕਰੇ।
ਇਹ ਤਾਂ ਹੈ, ਬਸ ਸਾਢੇ ਨੌ ਕਹਿ ਦਈਏ।
ਤੂੰ ਤਾਂ ਸੌ ਕੁਛ ਕਹੇਗਾ ਯਾਰ, ਤੇਰੀ ਮਰਜ਼ੀ ਨਹੀਂ ਚੱਲਣੀ।
ਇਹ ਵੀ ਕਹੂਗਾ, ਦੋ ਹੀ ਕਹੂੰਗੇ ਕਿ ਨਹੀਂ।
ਹਾਂ ਵੇਚਦੇ ਮੇਮ ਨੇ
ਦੇ ਲੈ, ਕਿੰਨੇ ਕਹਿੰਦੇ ਨੇ ਪੁੱਛ ਤਾਂ ਲੈ।
ਕੁਛ ਕਹੀ ਜਾਣ, ਉਹਨਾਂ ਦੀ ਮਰਜ਼ੀ ਨਾਲ ਨਹੀਂ ਮਿਲਣੇ ਨਾ ਤੈਨੂੰ ਚੌਦਾਂ ਹਜ਼ਾਰ ਮਿਲੇ ਜੇ ਵੇਚਣੇ ਨੇ। ਨਹੀਂ ਐਵੇਂ ਬਸ ਮੇਰੀਆਂ ਫਿਰ ਐਵੇਂ ਭਕਾਈਆਂ ਹੀ ਨਾ ਕਰਾ ਤੇ ਸੁਰ ਚ ਆ ਜਾ।
ਦੇ ਲੈ, ਕਿੰਨੇ ਲੈਣੇ ਫਿਰ?
ਓਏ ਐ ਨਾ ਤੈਨੂੰ ਮਿਲਣ, ਉਹ ਤਾਂ ਮੈਂ ਵੇਚਣੇ ਨੇ ਯਾਰ।
ਦੇ ਲੈ ਫਿਰ ਤੂੰ ਵੀ ਫਿਰ ਜੇ ਮੈਨੂੰ ਆਇਆ ਨਾ ਵੀ ਮੈਂ
ਜੇ ਤਾਂ ਤੈਨੂੰ ਮੇਰੀ ਗੱਲ ਤੇ ਮਨਜ਼ੂਰੀ ਹੈ ਵੀ ਬਾਈ ਰਾਜੂ
ਹਾਂ, ਮਨਜ਼ੂਰੀ ਕਰ ਲਾ, ਚਲ
ਆਇਆ ਨਾ
ਚਾਹੇ ਮੈਨੂੰ ਲਟਾ ਦੇ ਹੌਲੀ ਬਾਈ, ਚਾਹੇ ਬਾਈ ਰਾਜੂ ਮੈਨੂੰ ਲਟਾ ਦੇ ਚਾਹੇ ਕਟਾ ਦੇ, ਜੇ ਤਾਂ ਐ ਕਹਿ।
ਮਨਜ਼ੂਰੀ ਚ ਕਰ ਲਾ।
ਕਿਉਂ ਬਈ?
ਕੋਈ ਨਾ, ਮੇਰਾ ਵੀ ਗਲਾ ਵੱਢਿਆ ਜਾਵੇ।
ਕੀ ਪਤਾ ਉਹ ਤਾਂ ਹੁਣ ਰੱਬ ਦੀ ਮਰਜ਼ੀ ਹੈ, ਤਾਂ ਕਿਆ ਢੋਲਾ ਗਲਾ ਵੀ ਵੱਢਿਆ ਜਾ ਸਕਦਾ।
ਨਵੇੜ ਪਰੇ ਕੰਮ ਯਾਰ, ਨਵੇੜ ਇੰਨਾ ਤੱਕ ਝਗੜਾ ਨਾ ਪਾ, ਨਵੇੜ ਪਰੇ ਕੰਮ ਹੋਰ।
ਕਿਉਂ ਬਈ?
ਹਾਂ,
ਹਾਂ, ਆਪਾਂ ਤਾਂ ਵੀਡੀਓ ਕਰਨੀ ਸ਼ੋਅ, ਆਪਾਂ ਤਾਂ ਵੀਡੀਓ ਸ਼ੋਅ।
ਇਹ ਸੱਠਾ, ਇਹ ਸੱਠਾ ਜੇ ਲੱਗ ਗਿਆ ਤਾਂ ਕੰਮ ਇਕੱਠਾ।
ਹਾਂ ਹਾਂ,
ਇਕੱਠਾ ਲੱਗੂ ਤੇਰਾ ਹੁਣ, ਸਾਈ ਕੱਢੀ ਕਰਾਂ।
ਸਾਢੇ ਨੌ ਆ ਯਾਰ, ਪੁੱਛ ਲੈ ਹੁਣ ਜੀ।
ਐ ਨਾ ਬਸ ਸਾਢੇ ਨੌ ਨਾਲ ਨਹੀਂ ਮਿਲਦੇ
ਨਹੀਂ ਬਸ ਇਹਦੇ ਕੋਲ ਫੜ
ਆਹ ਫੜ ਸਿੱਧੇ ਗੱਲ ਆ।
ਨਾ,
ਬਸ ਠੀਕ ਆ, ਬਸ ਫੜਾ ਦੇ। ਸਹੀ
ਹਾਂ
ਫਿਰ ਤਾਂ ਫਾਇਦਾ ਨਹੀਂ।
ਜਾਇਜ਼ ਜਾਇਜ਼ ਜਾਇਜ਼।
ਮੈਂ ਮੇਰੀ ਮਰਜ਼ੀ ਤੋਂ ਕਰੂੰ,
ਨਹੀਂ ਨਹੀਂ ਸਹੀ ਹੋਇਆ ਬਾਈ ਇਹਦਾ ਵੀ।
ਹਾਂ,
ਮੇਰੀ ਮਰਜ਼ੀ ਤੋਂ ਕਰੂੰਗਾ, ਨਾ ਮਰਵਾਵਾਂ ਤੈਨੂੰ
ਚੱਲ ਬਸ ਠੀਕ ਆ ਫਿਰ, ਸਹੀ ਆ ਸਹੀ ਆ।
ਹੈ। ਮੇਰੀ ਮਰਜ਼ੀ ਤੋਂ ਲੈ ਦਾ, ਜੇ ਮਹਿੰਗੇ ਚਾਹੇ ਸਸਤੇ, ਮਨਜ਼ੂਰ ਨੇ। ਭਾਈ ਦਾ ਤਾਂ ਨਹੀਂ ਮਨਜ਼ੂਰ ਛੱਡ ਕੇ
ਕਿੰਨੇ
ਕਹਿੰਦੀ ਸਾਰੀ ਰੋਤ ਰੋਈ ਮਰਿਆ ਗਵਾਂਢੀਆਂ ਦਾ।
ਇਦੋਂ ਘੱਟ ਨਾ ਵੱਧ ਲਾਉਣੇ ਨਾ ਘੱਟ ਲਾਉਣੇ, ਤੁਹਾਨੂੰ ਨੌ ਹਜ਼ਾਰ ਤੈਨੂੰ ਰੁਪਈਆ ਦੇਤਾ ਬਸ ਇਦੋਂ ਬਾਅਦ।
ਫਿਰ ਐ ਨਹੀਂ, ਫਿਰ ਤੂੰ ਆਪਦਾ ਸਿੱਧੇ ਮੱਥੇ ਸੌਦਾ ਕਰ, ਕੋਈ ਗੱਲ ਨਹੀਂ, ਮੈਨੂੰ ਗੁੱਸਾ ਨਹੀਂ। ਵੀਡੀਓ ਬਣਾਉਣਾ ਮੈਂ ਤੁਹਾਡੀ, ਸਿੱਧੇ ਮੱਥੇ ਕਰੋ ਸੌਦਾ।
ਨਹੀਂ ਨਹੀਂ ਗੁੱਸਾ ਤਾਂ ਕਾਹਦਾ। ਹਾਂ ਬਾਈ ਮਨਜ਼ੂਰ ਆ ਤੈਨੂੰ ਸਾਢੇ ਨੌ,
ਚੱਲ ਦੇ ਲੋ।
ਬਸ ਸਾਢੇ ਨੌ ਲਾਸਟ।
ਉਹ ਦਬ ਗਿਆ ਤੇਰੀ
ਠੀਕ ਆ, ਰੱਖ ਲਾ।
ਸਹੀ ਆ।
ਇਹ ਸਿੱਧੇ ਮੱਥੇ ਕਰੋ ਸੌਦਾ, ਨਹੀਂ ਮੈਂ ਤਾਂ ਮੇਰੀ ਮਰਜ਼ੀ ਤੋਂ ਵੇਚੂੰਗਾ।
ਨਹੀਂ ਫਿਰ ਸਾਢੇ ਸਾਢੇ ਨੌ।
ਮਰਨ ਉਹਨੂੰ ਵੀ ਨਹੀਂ ਦਿੰਦਾ ਤੇ ਡੇਗਣ ਤੁਹਾਨੂੰ ਵੀ ਨਹੀਂ ਦਿੰਦਾ ਥੱਲੇ।
ਹੂੰ ਲੈ ਲਾ ਹੁਣ ਤਾਂ ਬਹੁਤ ਸਹੀ ਆ, ਜਾਇਜ਼ ਆ ਹੁਣ ਤਾਂ।
ਨਵੇੜ ਯਾਰ ਗੱਲ, ਸਹੀ ਗੱਲ ਆ ਯਾਰ।
ਮੰਨ ਜਾ ਗੱਲ ਕੌਣ ਨਹੀਂ ਹੁੰਦਾ।
ਤੁਸੀਂ ਦੱਸੋ ਵੀ ਹੁਣ ਕਿਵੇਂ ਕਰਾਂ?
ਚੱਲ ਯਾਰ ਬਾਰਾਂ ਦੇ ਲੈ ਜਾ ਯਾਰ, ਭੱਜ ਭੱਜ ਜਾ,
ਨਹੀਂ
ਕਿਉਂ
ਭੱਜ ਜਾ।
ਲੈ ਫਿਰ ਹੁਣ ਪਰੇ ਹੋ ਜਾਓ, ਪਰੇ ਹਟੋ ਮੁੰਡਿਆਂ ਨਹੀਂ ਵਿਕਦੇ ਦਿੱਤੋਂ ਲੈ ਗਿਆ।
ਲੈ ਦੇ ਫਿਰ, ਲੈ ਕੇ
ਉਹ ਤੈਨੂੰ ਮਰਨ ਨਹੀਂ ਦਿੰਦਾ,
ਨਹੀਂ ਮਾਰਨ ਨਹੀਂ ਦਿੰਦਾ।
ਜੇ ਭੇਲੀ ਫੁੱਟੂ ਤਾਂ ਭੋਰਾ ਮੈਨੂੰ ਵੀ ਮਿਲੂ।
ਹਾਂਜੀ।
ਕੀ ਪਤਾ ਪੱਲੂ ਹੀ ਦੇਣੇ ਪੈ ਜਾਣ। ਕਰਾਂ ਹੈ
ਪੱਲੇ ਦਾ ਕਾਹਨੂੰ ਦੇਣੇ ਆ।
ਕਰ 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 ਕਰ, ਕੀ ਕਰਦਾ ਕਰ।
ਲੈ ਮੁੰਡਿਆ ਅੜੀ ਨਾ ਕਰੀ ਓਏ, ਬਸ ਹੁਣ ਮੇਰੀ ਮੂੜੀ ਨਾ,
ਨਹੀਂ ਮੋੜਦਾ ਨਹੀਂ, ਤੇਰੀ ਨਹੀਂ ਮੋੜਦਾ, ਨਹੀਂ ਮੋੜਦਾ, ਨਹੀਂ ਮੋੜਦਾ।
ਮੇਰੀ ਮੋੜਦਾ ਨਹੀਂ, ਮੈਨੂੰ ਮਾਣ ਹੈ ਤੇਰੇ ਤੇ। ਲੈ ਮੇਮ ਨੇ ਵੇਚਤੇ ਬਾਈ, ਮਰਨ ਨਹੀਂ ਦੇਣੇ। ਸਾਢੇ ਦਸ ਹਜ਼ਾਰ ਦਿੱਤਾ ਭਾਜਾ। ਹਾਂ ਸਾਡਾ ਟੁੱਕਿਆ
ਚੱਲ ਯਾਰ ਲੈ,
ਬਸ ਠੀਕ ਆ ਪੈਸੇ ਫੜਾ, ਬਸ ਠੀਕ ਆ।
ਖੁਸ਼ ਹੈ? ਲੈ ਪੈਸੇ ਗਿਣ ਕੇ ਦੇ ਬਾਈ ਨੂੰ।
ਆ ਲੈ ਬਈ ਪੈਸੇ।
ਪੈ ਤਾਂ ਥੋੜੇ ਜਿਹੇ ਹੋਣਗੇ।
ਉਹ ਤੇਰੀ ਇਹਦੇ ਨਾਲ ਗੱਲ
ਇੱਕ ਝਟਕੇ 'ਚ ਸੌਦਾ ਕਰਤਾ ਰਾਜੂ ਦਿੜਬੇ ਵਾਲੇ ਨੇ।
ਉਹ ਚੱਲ ਕੋਈ ਗੱਲ ਨੀ, ਉਹ ਆਪਾਂ ਬਾਅਦ ਚੋਂ ਕਰ ਲਾਂਗੇ, ਉਹ ਅਸੀਂ ਆਪੇ ਲੈ ਲਾਂਗੇ, ਉਹ ਛੱਡ ਕੇ।
ਇੱਕ ਝਟਕੇ 'ਚ ਇੱਕੇ ਸੱਟ ਮਾਰੀ ਤੀ ਤੇ ਬਾਈ ਮੰਨ ਗਏ, ਜ਼ਬਾਨ ਦੇ ਪੱਕੇ ਨੇ।
ਐ ਆਪਾਂ ਮਰਵਾਉਣਾ ਥੋੜੀ ਐ ਵੀ ਨਾ ਤੈਨੂੰ ਮਰਨ ਦੀਏ।
ਹਜ਼ਾਰ ਰੁਪਇਆ ਰਹਿ ਗਿਆ ਬਾਈ।
ਮਰਨ ਨਾ ਬਾਈ ਨੇ ਵਪਾਰੀ ਦਿੱਤਾ ਨਾ ਵੇਚਣ ਵਾਲਾ ਦਿੱਤਾ। ਇੱਕੇ ਝਟਕੇ 'ਚ ਸੌਦਾ ਨਿਬੇੜਤਾ ਦੋ ਬੱਚਿਆਂ ਦਾ। ਤਿੰਨ ਚਾਰ ਚਾਰ ਮਹੀਨਿਆਂ ਦੇ ਬੱਚੇ ਵਿਕੇ ਨੇ ਸਾਢੇ ਦਸ ਹਜ਼ਾਰ ਦੇ ਇੰਦਗੜ੍ਹ ਮੇਲੇ ਤੇ।
ਚੱਲ ਖੋਲ ਬਈ।
ਤੇ ਬਾਈ ਨਗਦ ਪੇਮੈਂਟ ਦੇ ਰਹੇ ਨੇ,
ਸਾਢੇ ਸੱਤ, ਸਾਢੇ ਨੌ ਹੋ ਗਿਆ, ਦਸ ਹਜ਼ਾਰ ਰਹਿ ਗਿਆ।
ਸਾਢੇ ਨੌ
ਲਾਈਵ
ਤੂੰ ਇਹਨੂੰ
ਹਜ਼ਾਰ
ਸੌਦਾ
ਜਾਣਦਾ ਬਾਈ?
ਹਜ਼ਾਰ ਹਜ਼ਾਰ ਰਹਿ ਗਿਆ।
ਠੀਕ ਆ,
ਜਾਣਦਾ? ਫੇਰ ਠੀਕ ਹੈ, ਕੋਈ ਚੱਕਰ ਨਹੀਂ।
ਮਾਰ
ਜਾਣ ਦੇ।
ਨਹੀਂ ਅਗਲਾ ਕਹਿੰਦਾ ਰਾਜੂ ਤੋਂ ਸੌਦਾ ਕਰਾ ਦੀ, ਪਤਾ ਨਹੀਂ ਕੌਣ ਤੀ ਕਿੱਥੇ ਦਾ ਤੀ, ਮੈਨੂੰ ਚਿੱਠੀਆਂ ਪਾਉਂਦਾ
ਬਾਈਆਂ ਨੇ ਪੈਸੇ ਗਿਣੇ।
ਕੋਈ ਗੱਲ ਨਹੀਂ।
ਫਿਰੀ ਜਾਵੇਂ।
ਨਹੀਂ ਨਹੀਂ
ਲੈ ਜ਼ਬਾਨ ਦਾ ਮੁੱਲ ਕੁਛ ਦੇ ਜਾਂ ਖੁਸ਼ ਹੋ ਕੇ ਬਾਬਿਆਂ ਨੂੰ।
ਆ ਲੈ ਵੀਰ, ਤੈਨੂੰ ਵਾਧਾ ਕਰੇ ਯਾਰ।
ਫੜ ਬਈ।
ਠੀਕ ਆ,
ਓਕੇ ਓਕੇ ਜੀ।
ਫੜੀ ਫੜੀ।
ਉਹ ਚੱਲ ਪਾਨੇ ਵਿਚਾਰਿਆਂ ਨੂੰ ਦਵਾਉਣੇ ਤੇ ਭੱਜਣ ਨਹੀਂ ਦੇਣੇ ਤੇ ਸ਼ੌਂਕ ਹੈ ਇਹਨਾਂ ਨੂੰ ਬੰਦਿਆਂ ਨੂੰ।
ਚੱਲ ਕੋਈ ਗੱਲ ਨਹੀਂ, ਆਪਾਂ ਇਹਨਾਂ ਦਾ ਆਪ ਹੀ ਲੈ ਲਾਂਗੇ ਬਾਪ। ਰਾਜੂ ਦੇ ਦੇ ਵੀਰੇ ਇਹਨਾਂ ਨੂੰ।
ਇਹ ਜੇਕਰ ਲਾਈਵ ਸੌਦਾ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ।